ਕੀ ਕਰੀ ਜਾਂਦੇ ਹੋ? ਇੱਕ ਰੁਪਏ ਦੀ ਪੈਂਟ?
ਹੋਰ ਇਹ ਆਪਾਂ ਗਾਹਕਾਂ ਵਾਸਤੇ ਆਫਰ ਲਾਈ ਹੈ ਬਾਈ ਜੀ।
ਸਿਰਫ ਇੱਕ ਰੁਪਏ ਦੇ ਵਿੱਚ ਪੈਂਟ?
ਇੱਕ ਰੁਪਏ ਇੱਕ ਰੁਪਏ ਚ ਪੈਂਟ ਆ ਦੇਖੋ।
ਬੜੇ ਦਿਖਾਇਓ। ਇੱਕ ਭਾਜੀ, ਇੱਕ ਰੁਪਏ ਦੇ ਵਿੱਚ ਪੈਂਟ, ਮੇਰਾ ਦੋ ਚਾਰ ਸੌ ਦਾ ਕੱਪੜਾ ਹੋਣਾ, ਦੋ ਚਾਰ ਸੌ ਰੁਪਏ ਸਿਲਾਈ ਹੋਣੀ ਇਹਦੀ।
ਬਿਲਕੁਲ ਜੀ ਬਿਲਕੁਲ।
ਕਿਹੜੇ ਸ਼ਾਪਿੰਗ ਕਰ ਲਈ, ਫਿਰ ਤੁਹਾਨੂੰ ਇਹ ਬਾਉਲ ਦਿੱਤਾ ਜਾਊਗਾ।
ਹਾਂਜੀ।
ਤੁਸੀਂ ਇਹਦੇ ਵਿੱਚੋਂ ਇੱਕ ਪਰਚੀ ਚੱਕਣੀ ਹੈ, ਜਿਹੜਾ ਵੀ ਤੁਹਾਡਾ ਆਫਰ ਨਿਕਲਿਆ ਤੁਹਾਨੂੰ ਮਿਲ ਜਾਣਾ।
ਹਾਂਜੀ ਹਾਂਜੀ।
ਹੁਣ ਭਾਈ ਇੱਕ ਦੋ ਹੋਰ ਖੋਲ ਕੇ ਦੇਖ ਲਈਏ। ਪੰਦਰਾਂ ਪਰਸੈਂਟ।
ਕੋਈ ਪਰਚੀ ਫੇਕ ਨਹੀਂ ਹੋਊਗੀ।
ਭਾਜੀ, ਸੌ ਪਰਸੈਂਟ ਡਿਸਕਾਊਂਟ?
ਮੈਂ ਕਿਹਾ ਬਿਲਕੁਲ ਜੀ ਬਿਲਕੁਲ।
ਮਤਲਬ ਪੂਰੇ ਦਾ ਪੂਰਾ ਬਿੱਲ ਮਾਫ?
ਬਿਲਕੁਲ ਜੀ ਬਿਲਕੁਲ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਠੀਕ ਹੈ, ਉਹਨੂੰ ਸੌ ਪਰਸੈਂਟ ਡਿਸਕਾਊਂਟ ਵੀ ਮਿਲੂਗਾ।
ਹਾਂ ਉਹਨੂੰ ਮਿਲਣਾ ਹੈ।
ਮੈਂ ਕਹਿੰਦਾ ਅੰਦਰੋਂ ਚੈੱਕ ਕਰੋ ਜੀ।
ਠੰਡ ਠੁੰਡ ਲੱਗਣ ਦਾ ਮੈਂ ਹਾਂ, ਠੰਡ ਠੁੰਡ ਲੱਗਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਵੀਰੇ। ਤੇ ਬਠਿੰਡੇ ਦਾ ਮਹਿਣਾ ਚੌਂਕ ਆ ਤਾਂ ਦਿਖਾਈ ਵੀਰੇ, ਇਹ ਮਹਿਣਾ ਚੌਂਕ ਆ ਤੇ ਮਹਿਣਾ ਚੌਂਕ ਵਾਲੇ ਤੋਂ, ਮਹਿਣਾ ਚੌਂਕ ਤੋਂ ਜਦੋਂ ਤੁਸੀਂ ਹਨੂਮਾਨ ਮੰਦਰ ਵਾਲੇ ਪਾਸੇ ਜਾਓਗੇ ਨਾ, ਇੱਧਰ ਨੂੰ ਜਾਓਗੇ, ਐਂ ਮਾੜਾ ਜਿਹਾ ਨੇੜੇ ਕਰਕੇ ਮਾੜਾ ਜਿਹਾ ਥੋੜੀ ਦੂਰ ਆ ਕੇ ਨਾ ਇਹ ਘੜੀਆਂ ਵਾਲੀਆਂ ਦੁਕਾਨਾਂ ਆ ਜਾਂਦੀ ਦੋਸਤੋ, ਤੇ ਨਾਲ ਹੀ ਇੱਧਰ ਦੀਪਕ ਡਾਈ ਵਾਲਾ ਬਾਈ, ਤੇ ਇਹਦੇ ਨਾਲ ਹੀ ਆ ਦੋਸਤੋ ਅੱਗੇ ਆ ਕੇ ਰੋਬਿਨ ਗਾਰਮੈਂਟਸ। ਇੱਕ ਰੁਪਏ ਦੀ ਪੈਂਟ ਦੇ ਰਿਹਾ ਬਾਈ ਯਾਰ, ਇੱਕ ਰੁਪਏ ਦੀ ਪੈਂਟ ਕੋਈ ਵੀ ਨਹੀਂ ਦਿੰਦਾ, ਬਣੀ ਬਣਾਈ ਪੈਂਟ ਇੱਕ ਰੁਪਏ ਦੀ। ਇਸ ਤੋਂ ਇਲਾਵਾ ਦੋਸਤੋ ਬਾਈ ਦੇ ਕੋਲੇ ਪਰਚੀ ਵਾਲਾ ਸਿਸਟਮ ਆ, ਤੁਹਾਡਾ ਸੌ ਪਰਸੈਂਟ ਬਿੱਲ ਵੀ ਮਾਫ ਹੋ ਸਕਦਾ ਹੈ, ਦਸ ਪਰਸੈਂਟ ਵੀ ਹੋ ਸਕਦਾ, ਵੀਹ ਪਰਸੈਂਟ ਵੀ ਹੋ ਸਕਦਾ, ਪੰਜਾਹ ਪਰਸੈਂਟ ਵੀ ਹੋ ਸਕਦਾ ਹੈਗਾ, ਠੀਕ ਹੈ। ਬਾਕੀ ਭੈਣਾਂ ਦੀਆਂ ਆਈਟਮਾਂ, ਕੁੜੀਆਂ ਦੇ ਕੱਪੜੇ ਤੇ ਮੁੰਡਿਆਂ ਦੇ ਕੱਪੜੇ ਦੋਵਾਂ ਦੇ ਮਿਲ ਜਾਂਦੇ ਆ। ਅੱਜ ਮਾੜੀ ਗੱਲਬਾਤ ਕਰਦੇ ਆ ਕਿਹੋ ਜਿਹੇ ਆਫਰ ਨੇ, ਕੀ ਗੱਲਬਾਤ ਹੈ। ਰੋਬਿਨ ਵੀਰੇ, ਕੀ ਹਾਲ ਚਾਲ ਹੈ?
ਹੋਰ ਜੀ ਦਿਲਬਾਗ ਜੀ?
ਠੀਕ ਹੈ, ਵਧੀਆ।
ਵਧੀਆ।
ਕੀ ਕਰੀ ਜਾਂਦੇ ਹੋ? ਇੱਕ ਰੁਪਏ ਦੀ ਪੈਂਟ?
ਹੋਰ ਇਹ ਆਪਾਂ ਗਾਹਕਾਂ ਵਾਸਤੇ ਆਫਰ ਲਾਈ ਹੈ ਬਾਈ ਜੀ।
ਸਿਰਫ ਇੱਕ ਰੁਪਏ ਦੇ ਵਿੱਚ ਪੈਂਟ?
ਇੱਕ ਰੁਪਏ ਇੱਕ ਰੁਪਏ ਚ ਪੈਂਟ ਆ ਦੇਖੋ।
ਬੜੇ ਦਿਖਾਇਓ। ਇੱਕ ਭਾਜੀ, ਇੱਕ ਰੁਪਏ ਦੇ ਵਿੱਚ ਪੈਂਟ, ਮੇਰਾ ਦੋ ਚਾਰ ਸੌ ਦਾ ਕੱਪੜਾ ਹੋਣਾ, ਦੋ ਚਾਰ ਸੌ ਰੁਪਏ ਸਿਲਾਈ ਹੋਣੀ ਇਹਦੀ।
ਬਿਲਕੁਲ ਜੀ ਬਿਲਕੁਲ।
ਕਿਹੜੇ ਹਿਸਾਬ ਨਾਲ ਮਿਲੂਗੀ ਮੈਨੂੰ ਉਹ ਦੱਸ ਦਿਓ।
ਇਹ ਬਾਈ ਜੀ ਆਪਾਂ ਜੇ ਕੋਈ ਆਪਣੇ ਤੋਂ ਗਾਹਕ ਪੰਦਰਾਂ ਸੌ ਦੀ ਸ਼ਾਪਿੰਗ ਕਰਦਾ ਹੈ ਨਾ, ਹਾਂਜੀ, ਸਿਰਫ ਉਹਦੇ ਨਾਲ ਇੱਕ ਰੁਪਿਆ ਦੇਣਾ, ਉਹਦੇ ਨਾਲ ਆਪਾਂ ਇੱਕ ਪੈਂਟ ਫ੍ਰੀ ਦੇਵਾਂਗੇ।
ਪੂਰੀ ਦੁਕਾਨ ਚੋਂ? ਠੀਕ ਹੈ। ਹਾਂ, ਇੱਕ ਰੁਪਏ ਦੇਣਾ ਉੱਤੇ।
ਬਸ ਇੱਕ ਰੁਪਿਆ,
ਪੰਦਰਾਂ ਸੌ ਦੀ ਸ਼ਾਪਿੰਗ ਕਰਨੀ ਹੈ ਦੋਸਤੋ, ਸਿਰਫ ਇੱਕ ਰੁਪਿਆ ਉੱਤੇ ਹੋਰ ਦੇਣਾ ਤੇ ਇਹਦੇ ਨਾਲ ਦੀ ਪੈਂਟ ਤੁਹਾਨੂੰ ਜਿਹੜਾ ਮਰਜ਼ੀ ਰੰਗ ਲੈ ਲਓ, ਜਿਹੜਾ ਮਰ- ਮਰਜ਼ੀ ਸਾਈਜ਼ ਲੈ ਲਓ, ਤੁਹਾਨੂੰ ਫ੍ਰੀ ਮਿਲ ਜਾਣਾ।
ਜਿਹੜਾ ਮਰਜ਼ੀ। ਹਾਂਜੀ ਹਾਂਜੀ ਹਾਂਜੀ
ਕਹਿਣ ਦਾ ਮਤਲਬ ਕਿਆ ਬਾਤ ਹੈ, ਇੱਕ ਰੁਪਏ ਦੇ ਵਿੱਚ ਮਿਲ ਜਾਣਾ, ਫ੍ਰੀ ਵੀ ਮਿਲ ਜਾਣਾ। ਅੱਛਾ ਭਾਈ, ਜੇ ਭੈ- ਭੈਣਾਂ ਦੇ ਕੱਪੜੇ ਵੀ ਮਿਲ ਜਾਂਦੇ ਆਪਣੇ ਕੋਲ?
ਹਾਂਜੀ ਹਾਂਜੀ, ਸਭ ਕੁਝ ਆਪਣੇ ਕੋਲ ਲੇਡੀਜ਼ ਜੈਂਟਸ ਦੋਨੋਂ ਹੀ ਹੈ।
ਦੋਨੋਂ ਹੀ ਮਿਲ ਜਾਂਦੇ ਆ।
ਹਾਂਜੀ।
ਹੋਰ ਵੀ ਕੋਈ ਆਫਰ ਲੱਗਿਆ ਹੋਇਆ ਆਪਣਾ?
ਹੋਰ ਆਪਣਾ ਇੱਕ ਆਪਣਾ ਇਸ ਤੋਂ ਇਲਾਵਾ ਪਰਚੀ ਸਿਸਟਮ ਵੀ ਹੈ।
ਅੱਛਾ, ਜਿਵੇਂ ਆਹ ਪਿਆ ਗਾ, ਇਹ ਚ ਕੀ ਨਿਕਲਦਾ ਜੀ?
ਇਹ ਪਰਚੀ ਸਿਸਟਮ ਹੈ ਇਸ 'ਚ। ਇਸ 'ਚ ਗਾਹਕ ਨੂੰ ਸੌ ਪਰਸੈਂਟ ਵੀ ਨਿਕਲ ਸਕਦਾ ਹੈ, ਬਿੱਲ ਫ੍ਰੀ ਵੀ ਹੋ ਸਕਦਾ ਹੈ, ਦਸ ਪਰਸੈਂਟ ਵੀ ਨਿਕਲ ਸਕਦਾ ਹੈ। ਠੀਕ ਹੈ।
ਅੱਛਾ, ਤਾਂ ਮੈਂ ਸਿੰਪਲ ਸ਼ਬਦਾਂ 'ਚ ਸਮਝਾਇਆ ਦੋਸਤੋ ਵੀ ਤੁਸੀਂ ਜਦੋਂ ਸ਼ਾਪਿੰਗ ਕਰ ਲਈ, ਫਿਰ ਤੁਹਾਨੂੰ ਇਹ ਬਾਉਲ ਦਿੱਤਾ ਜਾਊਗਾ।
ਹਾਂਜੀ
ਤੁਸੀਂ ਇਹਦੇ ਵਿੱਚੋਂ ਇੱਕ ਪਰਚੀ ਚੱਕਣੀ ਹੈ, ਜਿਹੜਾ ਵੀ ਤੁਹਾਡਾ ਆਫਰ ਨਿਕਲਿਆ ਤੁਹਾਨੂੰ ਮਿਲ ਜਾਣਾ।
ਹਾਂਜੀ ਹਾਂਜੀ।
ਇੱਕ ਪਰਚੀ ਖੋਲ ਕੇ ਦੇਖਣਾ ਜੀ।
ਦੇਖੋ
ਦਸ ਪਰਸੈਂਟ ਡਿਸਕਾਊਂਟ।
ਆ ਦੇਖੋ, ਜੇ ਆਪਣੇ ਤੋਂ ਕੋਈ ਵੀ ਕਸਟਮਰ ਜਿੰਨੇ ਦਾ ਵੀ ਉਹਦਾ ਬਿੱਲ ਬਣੂਗਾ, ਆ ਜ਼ੂਮ ਕਰਕੇ ਦਿਖਾ ਦਿਓ, ਜਿੰਨੇ ਦਾ ਵੀ ਉਹਦਾ ਬਿੱਲ ਬਣੂਗਾ, ਜਿੰਨੇ ਪਰਸੈਂਟ ਤੇ ਉਸਦੀ ਪਰਚੀ ਨਿਕਲੂ, ਉਹਨੂੰ ਉਨੇ ਪਰਸੈਂਟ ਡਿਸਕਾਊਂਟ ਮਿਲੂਗਾ।
ਹੂੰ ਅੱਛਾ। ਹੂੰ ਉਹ ਭਾਜੀ ਕਿੰਨੇ ਕਿੰਨੇ? ਪੰਦਰਾਂ ਪਰਸੈਂਟ।
ਆ ਦੇਖੋ, ਸਾ ਕੋਈ ਪਰਚੀ ਫੇਕ ਨਹੀਂ ਹੋਊਗੀ, ਸਾਰੀ ਓਰੀਜਨਲ ਪਰਚੀ ਹੋਊਗੀ।
ਮਤਲਬ ਸਾਰੀਆਂ ਖ- ਭਰੀਆਂ ਹੋਈਆਂ ਨੇ।
ਹਾਂਜੀ ਹਾਂਜੀ।
Pocket perfume free.
ਇੱਕ ਮਿੰਟ ਭਾਈ, ਇੱਕ ਦੋ ਹੋਰ ਖੋਲ ਕੇ ਦੇਖ ਲਈਏ। ਪੰਦਰਾਂ ਪਰਸੈਂਟ
ਕੋਈ ਪਰਚੀ ਫੇਕ ਨਹੀਂ ਹੋਊਗੀ। ਚਾਰ ਮੈਂ ਕਿਹਾ ਬਿਲਕੁਲ ਜੀ ਬਿਲਕੁਲ,
ਭਾਈ, ਸੌ ਪਰਸੈਂਟ ਡਿਸਕਾਊਂਟ, ਮਤਲਬ ਪੂਰੇ ਦਾ ਪੂਰਾ ਬਿੱਲ ਮਾਫ।
ਬਿਲਕੁਲ ਜੀ ਬਿਲਕੁਲ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਠੀਕ ਹੈ, ਉਹਨੂੰ ਹੰਡਰਡ ਪਰਸੈਂਟ ਡਿਸਕਾਊਂਟ ਵੀ ਮਿਲੂਗਾ।
ਹਾਂ, ਉਹਨੂੰ ਮਿਲਣਾ ਹੈ। ਕਿਆ ਬਾਤ ਹੈ ਯਾਰ ਦੋਸਤੋ, ਵੀਡੀਓ ਸ਼ੇਅਰ ਕਰਕੇ ਆਉਣੇ ਆ, ਫਿਰ ਤੁਹਾਨੂੰ ਆਹ ਪਰਚੀ ਚੱਕਣ ਦਾ ਮੌਕਾ ਮਿਲ ਜੂਗਾ। ਸ਼ਾਪਿੰਗ ਕਰਨ ਤੋਂ ਬਾਅਦ ਤੁਸੀਂ ਪਰਚੀ ਚੱਕਣੀ ਹੈ, ਜਿੰਨਾ ਵੀ ਤੁਹਾਡਾ ਡਿਸਕਾਊਂਟ ਨਿਕਲਿਆ ਤੁਹਾਨੂੰ ਮਿਲ ਜਾਣਾ।
ਹਾਂਜੀ, ਮਿਲ ਜਾਣਾ।
ਕਿਆ ਬਾਤ ਹੈ। ਤੇ ਕੱਪੜੇ ਦਿਖਾ ਦਈਏ ਆਪਾਂ ਕਿਹੜੀ ਕਿਹੋ ਜਿਹੀ ਕੁਆਲਿਟੀ ਆਪਣੇ ਕੋਲ, ਕੀ ਗੱਲਬਾਤ ਹੈਗੀ।
ਹਾਂਜੀ ਹਾਂਜੀ ਜ਼ਰੂਰ, ਆਓ, ਆ ਜਾਓ ਆ ਜਾਓ।
ਹੂੰ ਅੱਛਾ,
ਐਦਾਂ ਨਹੀਂ ਹੋਊਗਾ ਜੇ ਆਪਾਂ ਕੋਈ ਕੱਪੜਾ ਹਲਕਾ ਦੇ ਦਾਂਗੇ।
ਹਾਂ ਬਿਲਕੁਲ ਭਾਜੀ। ਹਾਂ, ਤੇ ਬਿਲਕੁਲ ਭਾਜੀ, ਕੀ ਰੇਟ ਰੂਟ ਇਹਦਾ ਆਪਣਾ ਜੀ?
ਇਹ ਆਪਾਂ ਜੇ ਪੈਂਟ ਸ਼ਰਟ ਆਪਣੇ ਤੋਂ ਕੋਈ ਵੀ ਕਸਟਮਰ ਖਰੀਦਦਾ, ਆਪਾਂ ਉਹਨੂੰ ਸਾਢੇ ਪੰਜ ਸੌ ਦੀ ਪੈਂਟ ਸ਼ਰਟ ਦੇ ਦਾਂਗੇ।
ਇੱਕ ਪੈਂਟ ਤੇ ਇੱਕ ਸ਼ਰਟ, ਸ਼ਰਟ ਵੀ ਕੋਈ ਲੈ ਲੇ
ਹਾਂਜੀ, ਆਹ ਦੇਖੋ, ਕੋਈ ਮਰਜ਼ੀ ਕੋਈ ਸਾਈਜ਼ ਲੈ ਲੇ, ਕੋਈ ਕਲਰ ਲੈ ਲੇ, ਚੈੱਕ ਲੈ ਲੇ, ਪਲੇਨ ਲੈ ਲੇ, ਸਾਢੇ ਪੰਜ ਸੌ ਦੀ ਦਾਂਗੇ।
ਸਿਰਫ ਸਾਢੇ ਪੰਜ ਸੌ ਦੀ ਪੈਂਟ ਸ਼ਰਟ ਭਾਜੀ, ਪੰਜ ਸੌ ਦੀ ਗਲੀ ਪੈਂਟ ਦਿੰਦੇ ਆ ਲੋਕ।
ਮੈਂ ਕਿਹਾ ਬਿਲਕੁਲ ਦਿੰਦਾ ਜੀ, ਬਸ ਆਪਾਂ ਗਾਹਕਾਂ ਨੂੰ ਖੁਸ਼ੀ ਕਰ ਦੇਣਾ ਇਹ।
ਤੇ ਆਪਾਂ ਚਲੋ ਹਾਂ ਇੱਕ ਨਾ ਤੁਸੀਂ ਪੈਂਟ ਨਾਲ ਸ਼ਰਟ ਫ੍ਰੀ ਮੰਨ ਲਓ, ਐ ਮੰਨ ਸਕਦੇ ਹੋ ਕਹਿੰਦਾ ਮਤਲਬ।
ਹਾਂਜੀ ਬਿਲਕੁਲ, ਹਾਂਜੀ ਹਾਂਜੀ
ਠੀਕ ਹੈ ਵੀਰੇ, ਇਹ ਸਾਢੇ ਪੰਜ ਸੌ ਦੀ ਪੈਂਟ ਸ਼ਰਟ ਲਓਗੇ, ਇਹਦੇ ਡਿਜ਼ਾਈਨ ਟਿਊਨ ਮਤਲਬ ਸਾਰੇ ਮਿਲਣਗੇ, ਚੈੱਕ ਵੀ ਮਿਲ ਜੂਗਾ, ਪਲੇਨ ਵੀ ਮਿਲ ਜੂਗਾ, ਡੱਬੀਦਾਰ ਸਾਰਾ ਮਿਲ ਜੂਗਾ।
ਹਾਂਜੀ ਬਿਲਕੁਲ ਜੀ ਬਿਲਕੁਲ। ਆ ਲਓ, ਕਰਨ ਔਜਲਾ ਆ ਗਿਆ, ਦੇਖੋ ਜੀ,
ਠੀਕ ਹੈ ਵੀਰੇ। ਅੱਛਾ ਭਾਜੀ, ਤਾਂ ਬਹੁਤ ਮਹਿੰਗੀ, ਤਾਂ ਮਹਿੰਗੀ ਬਹੁਤ ਹੋਊ ਫਿਰ, ਕਿੰਨੀ ਮਹਿੰਗੀ ਹੈ?
ਬਹੁਤ ਡਿਮਾਂਡ ਚ ਇਸ ਟਾਈਮ ਇਹ ਬਹੁਤ ਜੀ। ਬਸ ਲਾ ਦਾਂਗੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਕੋਈ ਨਹੀਂ।
ਠੀਕ ਹੈ, ਵਧੀਆ ਵਧੀਆ ਰੇਟ ਲਾ ਲਾਂਗੇ।
ਮੈਂ ਕਿਹਾ ਬਿਲਕੁਲ ਜੀ, ਖੁਸ਼ ਕਰ ਦਾਂਗੇ ਗਾਹਕਾਂ ਨੂੰ ਪੂਰਾ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਾਈ, ਬਾਈ ਦੇ ਕੋਲ ਜਿਹੜੇ ਕੱਪੜੇ ਆ ਨਾ, ਉਹ ਸਾਰੇ ਕੁਆਲਿਟੀ ਵਾਲੇ ਮਿਲਦੇ ਆ, ਇੱਕ ਨੰਬਰ ਯਾਰ।
ਮੈਂ ਕਿਹਾ ਬਿਲਕੁਲ ਜੀ ਬਿਲਕੁਲ, ਆ ਲਓ।
ਵੀ ਜਿਹੜੇ ਸਿੰਗਰ ਪਾਉਂਦੇ ਅੱਜ ਕੱਲ੍ਹ, ਤੁਸੀਂ ਆਹ ਤੁਸੀਂ ਦੇਖ ਸਕਦੇ ਹੋ।
ਮੈਂ ਕਹਿੰਦਾ ਬਠਿੰਡੇ 'ਚ ਆਪਣਾ ਚੈਲੰਜ ਹੋਊਗਾ ਜੇ ਕੋਈ ਆਪਣੇ ਵਰਗੀ ਵੈਰਾਈਟੀ ਰੱਖ ਜੇ।
ਹਾਂ ਯਾਰ, ਵਾਕਈ ਸਹੀ ਗੱਲ ਆ।
ਆ ਲਓ,
ਵੈਰਾਈਟੀ ਬਾਈ ਦੇ ਕੋਲ ਜਿਵੇਂ ਸਰਦੀਆਂ ਚੱਲੀ ਜਾਂਦੀਆਂ ਨਾ, ਸਰਦੀਆਂ ਦੀ ਵੈਰਾਈਟੀ ਬਹੁਤ ਹੈਗੀ।
ਆ ਲਓ, ਦੇਖੋ।
ਅੱਛਾ, ਆਹ ਦੇਖ ਲਓ ਯਾਰ, ਆਹ ਚੀਜ਼ਾਂ ਵੀ ਤੁਹਾਨੂੰ ਸਮਝ ਭਾਈ, ਇਹ ਤਾਂ ਪੂਰੀ ਮੋਟੀ ਹੈ ਯਾਰ। ਠੰਡ ਠੁੰਡ ਲੱਗਣ ਦਾ ਮੈਂ ਹਾਂ ਠੰਡ ਠੁੰਡ ਲੱਗਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਵੀਰੇ।
ਮੈਂ ਕਹਿੰਦਾ ਅੰਦਰੋਂ ਚੈੱਕ ਕਰੋ ਜੀ।
ਬਸ ਰੇਟ ਠੀਕ ਠੀਕ ਲਾ ਲਾ ਲਿਓ।
ਮੈਂ ਕਹਿੰਦਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਆਪਾਂ ਨੂੰ ਫੋਲੋ ਕਰਕੇ ਆਊ ਪੇਜ ਨੂੰ, ਆਪਾਂ ਨੂੰ ਜਿੰਨਾ ਹੋ ਸਕਿਆ ਓਨੇ ਡਿਸਕਾਊਂਟ ਦੇਵਾਂਗੇ।
ਹਾਂ ਹੂੰ
ਬਾਕੀ ਜੇ ਕਸਟਮਰ ਦੀ ਪਰਚੀ ਨਿਕਲਦੀ ਹੈ ਫਿਰ ਤਾਂ ਹੰਡਰਡ ਪਰਸੈਂਟ ਡਿਸਕਾਊਂਟ ਹੈਗਾ ਜੀ।
ਇਹਦਾ ਸੌ ਪਰਸੈਂਟ ਹੀ ਮਾਫ ਹੋ ਜਾਣਾ ਭਾਜੀ ਆ ਵੀ।
ਹਾਂਜੀ, ਇਹ ਲੇਡੀਜ਼ ਆਪਣਾ ਕਾਊਂਟਰ ਆ ਗਿਆ।
ਹੂੰ
ਇਸ 'ਚ ਆਪਾਂ ਵੂਲਨ ਟੌਪ ਵਗੈਰਾ, ਜੀਨ, ਜੈਕਟ, ਹੁੱਡੀ ਸਭ ਕੁਝ ਮਿਲ ਜੂਗਾ।
ਅੱਛਾ,
ਆ ਲਓ, ਦੇਖੋ, ਕੱਪੜਾ ਪੂਰਾ ਹੈਵੀ ਹੋਊਗਾ।
ਕਿਆ ਬਾਤ ਹੈ, ਗਰਲਿਸ਼ ਦੀ ਸਾਰੀ ਆਈਟਮ ਮਿਲ ਜਾਣੀ ਹੈ ਦੋਸਤੋ। ਵੈਸੇ ਚੀਜ਼ਾਂ ਮਹਿੰਗੀਆਂ ਹੁੰਦੀਆਂ ਭਾਜੀ ਕੁੜੀਆਂ ਵਾਲੀਆਂ, ਪਰ ਆਪਣਾ ਰੇਟ
ਬਿਲਕੁਲ ਜੀ ਬਿਲਕੁਲ, ਬਸ ਬਸ ਡਿਸਕਾਊਂਟ ਕਰਕੇ ਦੇ ਰਹੇ ਹਾਂ ਜੀ, ਬਿਲਕੁਲ ਜਮਾ।
ਕਿਆ ਬਾਤ ਹੈ ਭਾਈ। ਆਹ ਚੀਜ਼ਾਂ ਸਾਰੀਆਂ ਦਿਖਾ ਦਿਓ ਖੋਲ ਖੋਲ ਕੇ ਨਾ ਯਾਰ।
ਲਓ ਜੀ ਲਓ, ਦੇਖੋ,
ਹਾਂ, ਇਹ ਬੁਆਏਜ਼ ਆ ਗਿਆ ਭਾਜੀ। ਕੁੜੀਆਂ ਵਾਲੀਆਂ ਹੋਰ ਦੋ ਚਾਰ ਚੀਜ਼ਾਂ ਭਾਜੀ ਦਿਖਾ ਦਿਓ।
ਆ ਲਓ ਜੀ, ਲਓ ਲਓ, ਦੇਖੋ ਹੈਵੀ ਹੈ ਪੂਰਾ,
ਹਾਂ, ਵਾਕਈ ਸਹੀ ਗੱਲ ਆ ਭਾਜੀ, ਇਹ ਤਾਂ ਪੂਰਾ ਹੈਵੀ ਯਾਰ। ਠੰਡ ਠੁੰਡ ਲੱਗਣ ਦਾ ਨਹੀਂ ਸਵਾਲ ਦੋਸਤੋ ਪੈਦਾ ਹੁੰਦਾ ਗਾ। ਇਹ ਤੁਸੀਂ ਅੱਗੇ ਜਾ ਸਕਦੇ ਹੋਗੇ।
ਇੰਪੋਰਟਡ ਬ੍ਰਾਂਡ ਹੋਊਗਾ, ਕੋਈ ਐ ਨਾ ਹੋਊਗਾ ਵੀ ਨਕਲੀ ਹੈ।
ਨਕਲੀ ਹੋਊਗਾ, ਬਿਲਕੁਲ ਸਹੀ ਗੱਲ ਆ, ਨਕਲੀ ਦੋਸਤੋ ਕੁਝ ਵੀ ਨਹੀਂ ਹੋਊਗਾ। ਬਾਕੀ ਰੇਟ ਬਾਈਆਂ ਦੇ ਬਹੁਤ ਜਾਇਜ਼ ਨੇ ਯਾਰ, ਵੀਡੀਓ 'ਚ ਆਪਾਂ ਸਾਰੇ ਤਾਂ ਬੋਲ ਨਹੀਂ ਸਕਦੇਗੇ, ਇਸ ਕਰਕੇ ਉਹਦੇ ਵਾਸਤੇ ਤੁਹਾਨੂੰ ਆਉਣਾ ਪੈਣਾਗਾ। ਬਾਕੀ ਰੇਟਾਂ ਦੀ ਗੱਲ ਕਰੀਏ ਤਾਂ ਪਰਚੀ ਤੁਹਾਡੀ ਸੌ ਪਰਸੈਂਟ ਵਾਲੀ ਨਿਕਲ ਆਈ, ਫਿਰ ਤਾਂ ਮਾਫੀ ਹੈ, ਸਾਰਾ ਕੁਝ ਫ੍ਰੀ ਹੈ ਨਾ?
ਫ੍ਰੀ ਹੈ।
ਤੇ ਬਈ ਮੈਨੂੰ ਇੱਕ ਗੱਲ ਦੱਸੋ, ਪਰਚੀਆਂ ਕਿੰਨੀਆਂ ਕਿੰਨੀਆਂ ਪਈਆਂ ਉਹ ਆਪਾਂ?
ਬਿਲਕੁਲ ਜੀ, ਬਿਲਕੁਲ।
ਹੂੰ।
ਪਰਚੀ ਕੋਈ ਵੀ ਖਾਲੀ ਨਹੀਂ ਹੋਊਗੀ।
ਚਾਰ ਚਾਰ ਪਰਚੀਆਂ ਪਈਆਂ।
ਚਾਰ ਚਾਰ ਪਰਚੀਆਂ ਨੇ।
ਚਾਰ।
ਸਭ ਚਾਰ ਪਰਚੀ ਚੋਂ ਕੁਛ ਨਾ ਕੁਛ ਨਿਕਲੂਗਾ।
ਹਾਂ, ਚਾਰ ਚਾਰ ਪਰਚੀਆਂ ਦੋਸਤੋ ਇੱਕੋ ਨਾਲ ਦੀਆਂ ਨੇ, ਸੌ ਪਰਸੈਂਟ ਵਾਲੀਆਂ ਵੀ ਚਾਰ ਨੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਹਾਂ ਦੋਸਤੋ, ਤੇ ਆਹ ਵੇਖ ਸਕਦੇ ਹੋ ਤੁਸੀਂ, ਆਹ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ।
ਮਿਲਣਗੇ।
ਸਾਈਜ਼ ਭਾਈ ਸਾਰੇ ਮਿਲ ਜਾਂਦੇ ਨੇ?
ਸਾਈਜ਼ ਸਾਰੇ ਮਿਲ ਜਾਣਗੇ। ਮੇਡ ਇਨ ਟਰਕੀ ਹੋਊਗਾ, ਕੋਈ ਫੇਕ ਬ੍ਰਾਂਡ ਨਹੀਂ ਹੋਊਗਾ।
ਹੂੰ। ਠੀਕ ਹੈ।
ਠੀਕ ਹੈ।
ਹੂੰ।
ਕਸਟਮਰ ਭਾਵੇਂ ਬਾਹਰੋਂ ਚੈੱਕ ਵੀ ਕਰਾ ਸਕਦਾ ਹੈ। ਉਹ ਹਾਂਜੀ ਹਾਂਜੀ।
ਹਾਂ, ਜਿਹੜੇ ਬੱਚੇ ਬਾਹਰ ਜਾਂਦੇ ਆ ਉਹ ਪਾਉਂਦੇ ਆ ਆਹ ਚੀਜ਼ਾਂ ਯਾਰ, ਹਨਾ? ਕੀ ਬਾਤ ਹੈ ਯਾਰ। ਤੇ ਟੌਪ ਦੀ ਕੁਆਲਿਟੀ ਦੋਸਤੋ, ਰੇਟ ਬਾਈਆਂ ਦੇ ਬਹੁਤ ਘੱਟ ਨੇਗੇ।
ਬਾਕੀ ਜੀਨਸ ਵਗੈਰਾ, Korean jeans, wide leg jeans, ਜਿਹੜੀ ਮਰਜ਼ੀ ਸਾਰੇ ਮਿਲਣਗੇ।
ਸਾਰੀ ਮਿਲ ਜਾਂਦੀ ਹੈ ਆਪਣੇ ਕੋਲ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਭਾਜੀ ਆਪਣਾ ਐਡਰੈਸ ਕੀ ਆ ਪ੍ਰੋਪਰ? ਮੈਨੂੰ ਐਡਰੈਸ ਸਮਝਾ ਦਿਓ ਆਪਣਾ।
ਐਡਰੈਸ ਆਪਣਾ ਨੀਅਰ ਕੋਟ ਰੋਡ, ਮਹਿਣਾ ਚੌਂਕ, ਨੀਅਰ ਸ਼ਿਵ ਮੰਦਿਰ, Robin garments.
ਹੂੰ। ਹੂੰ। ਹਾਂ, ਤੇ ਬਿਲਕੁਲ ਦੋਸਤੋ, ਬਾਕੀ ਸਕਰੀਨ ਦੇ ਉੱਤੇ ਬਾਈਆਂ ਦਾ ਫੋਨ ਨੰਬਰ ਵੀ ਲਿਖਿਆ ਹੋਇਆ, ਐਡਰੈਸ ਵੀ ਲਿਖਿਆ ਹੋਇਆ, ਕੋਈ ਗੱਲਬਾਤ ਕਰਨੀ ਹੈ ਕਾਲ ਕਰ ਲਿਓ।